ਆਹ ਲਓ ਜੀ, ਇੱਕ ਸਵਾਲ ਪਾਇਆ ਜੀ ਮੈਂ ਹੁਣ ਤੁਹਾਨੂੰ ਜੀ, ਤੁਸੀਂ ਪਾਉਂਦੇ ਰਹਿੰਦੇ ਆ ਜੀ। ਆਹ ਲੈ ਲਓ, ਇੱਕ, ਦੋ, ਤਿੰਨ, ਚਾਰ।
ਹਾਂਜੀ, ਹਾਂਜੀ।
ਇਹਦੇ ਵਿੱਚੋਂ ਆਪਾਂ ਇੱਕ ਇੱਟ ਲਹਾਉਣੀ ਆ ਜੀ। ਇੱਧਰ ਚਾਰ ਕਰ ਦੇਣੇ, ਉੱਧਰ ਤਿੰਨ ਹੋ ਜੇ। ਇੱਕੋ ਇੱਟ ਲਹਾਉਣੀ ਜੀ।
ਮਤਲਬ ਗਿਣਤੀ ਉਧਰੋਂ ਏਦਾਂ ਹੋ ਜਾਵੇ?
ਹਾਂਜੀ।
ਇਹ ਹੁਣ ਇੱਕ, ਦੋ, ਤਿੰਨ, ਚਾਰ।
ਚਾਰ ਜੀ।
ਸਵਾਲ ਤੇਰਾ ਫਿਰ ਇਹ ਆ ਕਿ ਇੱਕ ਇੱਟ ਹਿਲਾ ਕੇ ਤੇ ਗਿਣਤੀ ਉਧਰੋਂ ਇੱਕ, ਦੋ, ਤਿੰਨ, ਚਾਰ।
ਹਾਂਜੀ, ਕਿੱਧਰ ਨੂੰ ਮਰਜ਼ੀ ਕਰ ਲਓ ਜੀ।
ਮਤਲਬ ਇੱਕ ਇੱਟ ਜਿੱਥੋਂ ਮਰਜ਼ੀ ਹਿਲਾਈਏ।
ਹਾਂਜੀ।
ਚਾਰ, ਤਿੰਨ, ਤਿੰਨ ਰਹਿ ਗਏ ਤਾਂ। ਸਾਰੇ ਲਾ ਦਿਮਾਗ ਓਏ।
ਦੇਖੋ ਨਾ।
ਨਹੀਂ ਹੱਲ, ਐਡੀ ਵੀ ਨਹੀਂ ਕੋਈ ਗੱਲ। ਸਾਰੇ ਦੇਖ।
ਇੱਕ ਇੱਟ ਹਿਲਾਉਣੀ ਆ।
ਇੱਕੋ ਹੀ ਲਹਾਉਣੀ ਆ।
ਆਹ ਜਿੱਦਾਂ ਇੱਕ ਆ, ਦੋ, ਤਿੰਨ, ਚਾਰ। ਇੱਧਰੋਂ ਗਿਣਤੀ ਇੱਧਰ ਨੂੰ ਹੋ ਜਾਣੀ ਚਾਹੀਦੀ ਹੈ। ਇੱਕ, ਦੋ, ਤਿੰਨ, ਚਾਰ। ਇਹ ਸਾਲਾ ਹੋ ਸਕਦਾ?
ਦੇਖੋ।
ਇਹ ਕੰਮ ਤਾਂ ਔਖਾ ਹੀ ਆ ਉਦਾਂ। ਤਾਰੇ ਦੇਖ, ਤੂੰ ਵੀ ਟਰਾਈ ਕਰ। ਜੇ ਨਹੀਂ ਪਤਾ ਲੱਗੂਗਾ, ਦਰਸ਼ਕਾਂ ਤੋਂ ਪੁੱਛ ਲਵਾਂਗੇ।
ਹਾਂ। ਨਹੀਂ, ਕਿਤੋਂ ਉਧਰੋਂ ਜਾਓ ਜਾ ਕੇ ਪਤਾ ਨਹੀਂ, ਵਿੱਚ ਆਪ ਚਾਰ ਹੋ ਜਾਣੀ ਆ।
ਉਹ ਚੱਕ ਕੇ ਨਹੀਂ ਪਾਣੀ, ਉਹ ਕਹਿੰਦਾ ਆ ਵਿੱਚੋਂ ਹੀ ਇੱਕ ਇੱਟ ਹਿਲਾਣੀ ਆ।
ਅੱਛਾ।
ਵਿੱਚੋਂ ਹੀ ਹਿਲਾ ਕੇ ਗਿਣਤੀ ਏਦਾਂ ਕਰ ਦੇਣੀ ਆ। ਦੇਖ ਕਰਕੇ ਸਵਾਲ ਤੂੰ ਹੀ ਹੱਲ ਕਰਦਾ ਹੁੰਨਾ ਜ਼ਿਆਦਾ, ਸਾਡੇ ਤੋਂ ਤਾਂ ਹੁੰਦੇ ਨਹੀਂ ਹੈਗੇ।
ਵਿੱਚੋਂ ਹਿਲਾਉਣੀ ਹੈ। ਹਾਂ। ਕੋਈ ਵੀ ਚੱਕ ਲਈਏ।
ਜੇ ਇੱਥੋਂ ਚੱਕ ਕੇ ਚਾਰ ਕਰ ਦਈਏ।
ਨਹੀਂ।
ਚਾਰ, ਉਧਰ ਵੀ ਚਾਰ, ਇੱਧਰ ਦੋ।
ਦੋ ਵੱਜਦੀਆਂ।
ਤੂੰ ਇੱਕ ਚੱਕ, ਮੈਂ ਕਹਿੰਦਾ। ਚਾਰ, ਤਿੰਨ, ਪਰ ਉਧਰ ਤਿੰਨ ਰਹਿ ਗਈਆਂ।
ਹੋਰ ਕੋਈ ਸਵਾਲ ਪਾਓ।
ਹੋਰ ਕਾਹਦੇ ਪਾਈਏ ਹੁਣ? ਪਹਿਲਾਂ ਕੋਸ਼ਿਸ਼ ਤਾਂ ਕਰਦੇ ਆਂ, ਕੋਸ਼ਿਸ਼ ਕਰਨੇ ਤਾਂ ਕੋਈ ਨਹੀਂ।
ਕਿੱਦਾਂ ਹੋ ਗਈਆਂ?
ਆਹ ਦੋ ਰੱਖੀਆਂ, ਇੱਕ ਉਹ ਮੂਹਰੇ।
ਚੱਲ ਤੂੰ।
ਤਿੰਨ ਪਿੱਛੇ।
ਦੇਖੋ।
ਚਾਰ ਮੂਹਰੇ।
ਸੌਖਾ ਹੀ ਸਵਾਲ ਆ।
ਹਮੇ ਤਾਂ
ਇੰਨਾ ਔਖਾ ਵੀ ਨਹੀਂ ਹੈਗਾ।
ਲਾ ਦਿਮਾਗ ਤਾਰੇ।
ਉਧਰ ਵੀ ਚਾਰ ਕਰਨੀ ਆ।
ਉਧਰੋਂ ਮਤਲਬ ਚਾਰ ਉਧਰ ਹੋ ਜਾਣ, ਜਿੱਦਾਂ ਤਿੰਨ ਇੱਧਰ ਹੋ ਜਾਣ, ਦੋ ਇੱਕ ਏਦਾਂ ਹੋ ਜਾਵੇ। ਜਿੱਦਾਂ ਆਹ ਨਹੀਂ ਗਿਣਤੀ, ਇੱਕ, ਦੋ, ਤਿੰਨ, ਚਾਰ। ਸਵਾਲ ਸਾਲਾ ਉੱਥੇ ਹੀ ਘਲ ਗਿਆ ਇਹ, ਦਿਮਾਗੀ ਜਿਹਾ ਥੋੜਾ ਜਿਹਾ। ਇੱਕ ਇੱਟ ਚੱਕਣੀ ਹੈ। ਇੱਟ ਚੱਕ ਕੇ ਰੱਖੀਏ ਕਿੱਥੇ, ਗੱਲ ਤਾਂ ਇਹ ਆ।
ਇੱਕ ਮਿੰਟ ਭਾਜੀ, ਮੈਂ ਚਾਰ ਕਰ ਦੂੰ ਉਧਰ।
ਕਰ ਦੇ।
ਇੱਥੇ ਤਿੰਨ ਤਿੰਨ ਰਹਿ ਜੂਗੇ ਤੇਰੀਆਂ, ਠੀਕ ਆ?
ਇੱਕੋ ਛੇੜਨੀ ਆ।
ਇੱਕੋ ਛੇੜੂੰਗਾ।
ਆ ਲਓ ਜੀ, ਤਿੰਨ ਤਿੰਨ ਤੇ ਉਹ ਚਾਰ ਕਰ ਦੀ। ਚੱਕ ਦੇ।
ਦੋ ਛੇੜਦੀਆਂ ਦੋ।
ਇੱਕ ਜਿਹੜੀ ਆ, ਉਹਦੇ ਨਾਲ ਹੀ ਲਾਈ ਆ।
ਚੱਲ, ਫੇਰ ਵੀ ਨਹੀਂ ਹੋਇਆ। ਤਿੰਨ ਤਿੰਨ ਥੋੜਾ ਕਰਨੀ ਆ। ਉਹ ਤਿੰਨ ਤਿੰਨ ਨਹੀਂ ਕਰਨੀ ਆ, ਉਹ ਕਹਿੰਦਾ ਕਿ ਉਧਰੋਂ ਜਿੱਦਾਂ ਇੱਕ ਦੋ, ਇੱਧਰੋਂ ਇੱਕ ਦੋ ਸ਼ੁਰੂ, ਗਿਣਤੀ ਸ਼ੁਰੂ ਹੋ ਜਾਵੇ। ਉਹਨਾਂ ਰੱਖੀਆਂ ਹੋਈਆਂ 4 3 2 1।
ਗੱਲ ਤਾਂ ਉਹੀ ਹੈ, ਇੱਕੋ ਚੱਕਣੀ, ਇੱਕ ਚੱਕ ਕੇ ਆਪੇ ਚਾਰ ਹੋਈ ਜਾਂਦਾ ਵਾ।
ਕਿੱਦਾਂ ਹੋ ਜਾਂਦਾ?
ਜੀ, ਸਾਨੂੰ ਤਾਂ ਪਤਾ ਲੱਗ ਨਹੀਂ ਰਿਹਾ ਵੀ।
ਨਹੀਂ।
ਔਖਾ ਹੀ ਆ।
ਉਹ ਕਿਉਂਕਿ
ਚਲੋ ਜੀ, ਸਾਨੂੰ ਤਾਂ ਨਹੀਂ ਪਤਾ ਲੱਗ ਰਿਹਾ। ਦਰਸ਼ਕੋ, ਤੁਸੀਂ ਜਵਾਬ ਦਿਓ। ਧੰਨਵਾਦ।
ਚਾਰ ਤਿੰਨ ਵੀ, ਇੱਧਰ ਵੀ 19 ਇੱਟ ਦਾ ਫਰਕ ਵਾ।
ਦੇਖਦਾ ਓਏ, ਜਵਾਬ ਦੇ ਦੇ।